ਹੋਰ ਤੇਜਿੰਦਰ ਆ ਗਏ ਹੋ?
ਹਾਂ ਹਾਂ, ਵਧੀਆ ਵਧੀਆ।
ਚੰਗਾ ਹੋਇਆ ਯਾਰ, ਟਾਈਮ ਸਿਰ ਹੀ ਆਨੰਦ ਕਾਰਜ ਹੋ ਗਏ ਆ।
ਹਾਂ ਯਾਰ, ਬਹੁਤ ਵਧੀਆ ਕੰਮ ਹੋ ਗਿਆ। ਤੇ ਉਹ ਜੀਜਾ ਜੀ ਕਿੱਥੇ ਆ? ਉਹ ਤੇਰੇ ਨਾਲ ਆਏ ਸੀ ਨਾ?
ਯਾਰ ਉਹ ਆਏ ਤੇ ਮੇਰੇ ਨਾਲ ਹੀ, ਅੰਦਰ ਚਲ ਗਏ ਹੋਣੇ ਆ।
ਅੱਛਾ ਅੱਛਾ, ਚਲ ਕੋਈ ਗੱਲ ਨਹੀਂ, ਅੰਦਰ ਖਾਂਦੇ ਪੀਂਦੇ ਹੋਣੇ ਆ।
ਚਲ ਆ ਜਾਓ, ਆ ਜਾਓ, ਆ ਜਾਓ,
ਚਲੋ ਆਜੋ।
ਚਲ ਆ ਜਾਓ ਅੰਦਰ, ਸਾਰੇ ਵੇਟ ਕਰਨੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਹੋਰ ਸੰਦੀਪ, ਵਧੀਆ ਹੋ ਗਿਆ ਫਿਰ? ਹਾਂਜੀ। ਚੱਲੀਏ ਫਿਰ ਆਪਾਂ ਰੂਮ 'ਚ, ਸਟੇਜ ਤੇ ਤੇ ਬਾਅਦ 'ਚ ਬੈਠਣਾ ਨਾ। ਆਜੋ ਆਜੋ ਫਿਰ।
ਚੱਲ ਤੇਜਿੰਦਰ, ਆਪਾਂ ਉੱਪਰ ਬੈਠਨੇ ਆ ਗਏ।
ਸਿੰਮੀ, ਤੂੰ ਕੀ ਕਰੀ ਜਾਣ ਡਈ ਆ?
ਮੰਮੀ, ਮੈਨੂੰ ਜੀਤੇ ਨੂੰ ਤੇ ਵੇਖ ਲੈਣ ਦੋ। ਮਨਦੀਪ ਤੇ ਕਹਿਣ ਡਿਆ ਉਹ ਗੱਡੀ 'ਚ ਉਤਰ ਕੇ ਅੰਦਰ ਚਲ ਗਿਆ, ਉਹਨੂੰ ਤੇ ਵੇਖਾਂ ਭਲਾ ਕੀ ਕਰਨ ਡਿਆ ਕੀ ਨਹੀਂ।
ਜੀਤੇ ਨੂੰ ਬਾਅਦ ਚ ਵੇਖੀ, ਪਹਿਲੇ ਆ ਜਾ ਸੰਦੀਪ ਕੋ ਚੱਲੀਏ। ਉੱਥੇ ਵੀ ਮਿਲਿਆ ਨਹੀਂ ਗਿਆ lavaan fere ਤੇ, ਤੇ ਆ ਜਾ ਉਹਦੇ ਕੋ ਬਈਏ।
ਮੰਮੀ, ਮੈਨੂੰ ਜੀਤੇ ਨੂੰ ਤੇ ਪਹਿਲਾਂ ਲੱਭ ਲੈਣ ਦੋ।
ਰਹਿਣ ਦੇ ਜੀਤੇ ਨੂੰ, ਚੱਲ ਆ ਘੜੀ ਉੱਥੇ ਬਈਏ।
ਹੋਰ ਪ੍ਰਿਆ?
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਸਤਿ ਸ਼੍ਰੀ ਅਕਾਲ।
ਪਰਮਾਤਮਾ ਦੀ ਕਿਰਪਾ ਨਾਲ ਸਾਰੇ ਕਾਰਜ ਵਧੀਆ ਹੋ ਗਏ।
ਹਾਂਜੀ ਭੈਣ ਜੀ, ਬਹੁਤ ਸੋਹਣੇ ਹੋ ਗਏ ਆ। ਸ਼ੁਕਰ ਹੈ ਵਾਹਿਗੁਰੂ ਦਾ, ਸਾਰੇ ਕਾਰਜ ਨਾ ਬਹੁਤ ਸੋਹਣੇ ਹੋ ਗਏ ਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਬੈਠੋ।
ਭਾਬੀ ਜੀ, ਖਾਦਾ ਪੀਤਾ ਕੁਛ ਜਾਂ ਮੰਗਾਵਾਂ?
ਸੰਦੀਪ, ਸੰਦੀਪ ਕੀ ਗੱਲ ਹੋਈ ਆ? ਸੰਦੀਪ, ਪ੍ਰਿਆ ਜਾ ਕੁਛ ਖਾਣ ਨੂੰ ਲੈ ਕੇ ਆ ਇਹਦੇ ਵਾਸਤੇ। ਸੰਦੀਪ ਕੀ ਹੋਇਆ ਵਾ?
ਆਂਟੀ ਜੀ, ਕੀ ਹੋਇਆ ਭਾਬੀ ਨੂੰ?
ਕੁਛ ਨਹੀਂ ਹੋਣਾ ਕੀ ਆ, ਸਵੇਰ ਦਾ ਕੁਛ ਖਾਧਾ ਨਹੀਂ ਨਾ, ਆਨੰਦ ਕਾਰਜ ਤੇ ਚੱਲ ਗਏ, ਕਿੰਨਾ ਟਾਈਮ ਉੱਥੇ ਲੱਗਾ ਵਾ ਤੇ ਸਵੇਰ ਦੀ ਭੁੱਖੀ ਆ, ਸ਼ਾਇਦ ਭੁੱਖ ਨਾ ਹੋ ਗਿਆ ਇਹਦਾ ਏਦਾਂ।
ਅੱਛਾ ਅੱਛਾ।
ਸੰਦੀਪ, ਸੰਦੀਪ ਉੱਠ। ਸੰਦੀਪ ਕੀ ਹੋਇਆ ਸੀਗਾ?
ਕੁਝ ਨਹੀਂ ਮੰਮੀ, ਓਦਾਂ ਅੱਖਾਂ ਅੱਗੇ ਹਨੇਰਾ ਆ ਗਿਆ ਸੀ।
ਉਹ ਕੁਛ ਖਾਧਾ ਨਹੀਂ ਨਾ ਤੂੰ ਸਵੇਰ ਦਾ, ਮੈਂ ਘਲਾਇਆ ਪ੍ਰਿਆ ਨੂੰ ਲੈ ਕੇ ਆਉਂਦੀ, ਕੁਛ ਖਾ ਲਈ ਚੰਗਾ।
ਠੀਕ ਆ।
ਭਾਬੀ ਠੀਕ ਜੀ ਹੁਣ?
ਹਾਂਜੀ ਦੀਦੀ, ਠੀਕ ਆ।
ਮੰਮੀ ਆਜੋ, ਆਪਾਂ ਵਾਸ਼ਰੂਮ ਹੋ ਕੇ ਆਉਨੇ ਆ। ਮੰਮੀ ਗੱਲ ਸੁਣ ਮੇਰੀ, ਕੁੜੀ ਨੂੰ ਤੇ ਮੈਨੂੰ ਕੋਈ ਬਾਹਰਲੀ ਕਸਰ ਲੱਗਣ ਡਈ ਐ ਜਿੱਦਾਂ ਕਰਨ ਡਈ ਸੀ। ਇਹਨੂੰ ਕੀ ਹੋ ਗਿਆ ਸੀ ਯਕਦਮ ਬੈਠੀ ਬੈਠੀ ਨੂੰ?
ਨਹੀਂ ਐਵੇਂ ਕੀ ਬੋਲੀ ਜਾਣ ਡਈ ਆ, ਤੈਨੂੰ ਪਤਾ ਵੀ ਆ ਵੀ ਕੀ ਬੋਲਣ ਡਈ ਆ ਤੂੰ? ਸ਼ਗਨਾਂ ਦੇ ਕੰਮ ਆ ਤੇ ਕਿਹੜੀਆਂ ਗੱਲਾਂ ਤੂੰ ਲੈ ਕੇ ਬਹਿ ਗਈ ਆ?
ਲੈ ਮੰਮੀ, ਤੂੰ ਨਹੀਂ ਵੇਖਿਆ ਇਦਾਂ ਕੌਣ ਕਰਦਾ ਈ ਉਹ?
ਉਹਦੀ ਮਾਂ ਨੇ ਕਿਹਾ ਆ ਨਾ ਵੀ ਸਵੇਰ ਦੀ ਉਹਨੇ ਰੋਟੀ ਨਹੀਂ ਖਾਧੀ, ਭੁੱਖ ਨਾ ਹੋ ਸਕਦਾ ਆ ਵੀ ਚੱਕਰ ਆ ਗਿਆ ਹੋਵੇ।
ਕਾਹਦੀ ਭੁੱਖ ਲੱਗੀ ਮੰਮੀ, ਅੱਜ ਕੱਲ ਤੇ ਕੁੜੀਆਂ ਨੂੰ ਇੰਨੇ ਚਾਅ ਚੜੇ ਹੁੰਦੇ ਵਿਆਹਾਂ ਦੇ।
ਐਵੇਂ ਨਾ ਤੂੰ ਜ਼ਿਆਦਾ ਬੋਲ, ਜਿਹੜੇ ਕੰਮ ਨੂੰ ਠਾਲ ਕੇ ਲਿਆਂਦਾ ਨਾ ਉਹ ਚੱਲ ਕਰ।
ਨਹੀਂ ਮੰਮੀ ਨੂੰ ਸਮਝ ਨਹੀਂ ਆਉਂਦੀ ਵੀ ਤੈਨੂੰ ਤਾਂ ਮੈਂ ਬਹਾਨੇ ਨਾਲ ਬਾਹਰ ਲਿਆਂਦਾ ਏ, ਫਿਰ ਵੀ ਇਹਨੂੰ ਪਤਾ ਨਹੀਂ ਲੱਗਾ। ਫਿਰ ਇਹਨੇ ਮੈਨੂੰ ਕਹਿਣਾ ਬਾਅਦ ਚੋਂ। ਚੱਲ ਮੈਨੂੰ ਕੀ, ਨਹੀਂ ਤੇ ਨਹੀਂ ਸਹੀ, ਮੈਂ ਤਾਂ ਦੱਸਤਾ ਨਾ।
ਲੈ ਦੱਸ, ਇੱਥੇ ਬੈਠੇ ਹੀ ਆ। ਮੇਰੀ ਗੱਲ ਸੁਣੋ,
ਹਾਂਜੀ।
ਟਾਈਮ ਇੰਨਾ ਹੋ ਗਿਆ ਆ ਤੇ ਟਿੰਕੂ ਅਜੇ ਤੱਕ ਆਇਆ ਹੀ ਨਹੀਂਗਾ ਘਰ। ਅੱਗੇ ਤਾਂ ਆ ਜਾਂਦਾ ਹੁੰਦਾ ਟਾਈਮ ਨਾਲ ਰੋਟੀ ਖਾਣ।
ਉਹ ਆ ਜਾਂਦਾ ਵਾ, ਉੱਥੇ ਹਵੇਲੀ ਬੈਠਾ ਹੋਣਾ। ਤੂੰ ਤਾਂ ਐਵੇਂ ਫਿਕਰ ਕਰਨ ਲੱਗ ਪੈਂਦੀ ਆ।
ਮੈਂ ਤਾਂ ਕਹਿਣ ਡਈ ਆ ਕਿਤੇ ਬਾਹਰ ਬੂਹਰ ਨਾ ਨਿਕਲ ਗਿਆ ਹੋਵੇ, ਹੋਰ ਪਵਾੜਾ ਪੈ ਜਾਊਗਾ। ਜਾ ਕੇ ਵੇਖੋ ਸਹੀ।
ਉਹ ਐਵੇਂ ਤੂੰ ਨਾ ਭੋਲੀਆਂ ਹੀ ਗੱਲਾਂ ਮਾਰੀ ਜਾਂਦੀ ਆ। ਜਿਹੜਾ 15 ਸਾਲਾਂ ਦਾ ਉਹਨੇ ਕਿਤੇ ਗਿਆ ਤੇ ਉਹਨੇ ਕਿੱਥੇ ਚੱਲ ਜਾਣਾ? ਅੱਜ ਉੱਦਾਂ ਹੀ ਨਹੀਂ ਆਇਆ ਹੋਣਾ, ਉਹਨੂੰ ਪਤਾ ਤਾਇਆ ਘਰ ਵਾ, ਉਹ ਡਰਦਾ ਹੀ ਨਹੀਂ ਆਇਆ, ਉੱਥੇ ਬੈਠਾ ਹੋਣਾ ਵਾ।
ਜਾਓ ਫਿਰ, ਲਿਆਓ ਆਵਾਜ਼ ਮਾਰ ਕੇ।
ਚੱਲ ਜਾਨਾ ਵਾ। ਉਹ ਟਿੰਕੂ, ਤੂੰ ਇੱਥੇ ਬੈਠਾ ਵਾ?
ਉਹ ਨਾ ਤਾਇਆ ਜੀ, ਉਹ ਨਾ ਮਾਰਿਓ ਨਾ ਤਾਇਆ ਜੀ।
ਤਾਈ ਤੇਰੀ ਘਰ ਉਡੀਕਣ ਡਈ ਤੈਨੂੰ।
ਉਹ ਨਾ ਨਾ ਮਾਰਿਓ ਨਾ ਤਾਇਆ ਜੀ।
ਤੂੰ ਰੋਟੀ ਖਾਣ ਕਿਉਂ ਨਹੀਂ ਆਇਆ ਘਰ? ਉਡੀਕਣ ਡੇ ਤੈਨੂੰ ਉੱਥੇ।
ਉਹ ਤਾਇਆ ਜੀ, ਮੈਂ ਤਾਂ ਗਿਆ ਹਾਂ ਘਰ, ਤੁਸੀਂ ਕਿ ਇਕੱਲੇ ਘਰ, ਤੁਹਾਨੂੰ ਵੇਖ ਕੇ ਮੈਂ ਮੁੜ ਆਇਆ ਹਾਂ। ਮੈਂ ਤੇ ਇੱਥੇ ਹਵੇਲੀ ਪੱਠੇ ਪਾਉਣ ਡਿਆ ਹਾਂ।
ਚੱਲ ਉੱਠ, ਚੱਲ ਜਾ ਕੇ ਰੋਟੀ ਖਾ। ਇੱਥੇ ਬੈਠਾ ਹੁੰਦਾ। ਕਿਸੇ ਦਿਨ ਤੇਰੀ ਇੰਨੀ ਤੌਣੀ ਲਾਹੁਣੀ ਹੈ ਨਾ, ਤੇਰਾ ਡਰ ਕੱਢ ਦੇਣਾ ਮੈਂ।
ਹਾਂਜੀ, ਸਾਹਮਣੇ ਦੇਖਿਓ ਤੁਸੀਂ, ਥੋੜਾ ਨਾਲ ਹੋ।
ਦਿਨ ਦੀ ਸ਼ੁਰੂਆਤ ਉਹਨਾਂ ਨਾਲ ਨਿਤਨੇਮ ਤੋਂ ਹੁੰਦੀ ਆ। ਮੇਰਾ ਸਰਦਾਰ ਮੇਰੇ ਲਈ ਉਮਰਾਂ ਦੀ ਪੂੰਜੀ ਆ। ਮੇਰਾ ਸਰਦਾਰ ਮੇਰੇ ਲਈ ਉਮਰਾਂ ਦੀ ਪੂੰਜੀ ਆ। ਚੁੰਨੀਆਂ ਖਰੀਦਣੇ ਦਾ ਸ਼ੌਂਕ ਮੇਰੇ ਲਈ, ਚੁੰਨੀਆਂ ਖਰੀਦਣੇ ਦਾ ਸ਼ੌਂਕ ਮੇਰੇ ਲਈ, ਕਦੇ ਮੈਨੂੰ ਫੁੱਲ ਨਹੀਂਓ ਤੋੜ ਕੇ ਦਿੱਤਾ। ਲੱਖ ਲੱਖ ਸ਼ੁਕਰ ਮਨਾਵਾਂ ਬੇਬੇ ਬਾਪੂ ਦਾ, ਇੰਨਾ ਚੰਗਾ ਵਰ ਮੈਨੂੰ ਤੋਲ ਕੇ ਦਿੱਤਾ। ਲੱਖ ਲੱਖ ਸ਼ੁਕਰ ਮਨਾਵਾਂ ਮਾਪਿਆਂ ਦਾ, ਇੰਨਾ ਚੰਗਾ ਵਰ ਮੈਨੂੰ ਤੋਲ ਕੇ
ਹਾਏ ਹਾਏ, ਸਾਰੇ ਜਾਣੇ ਉੱਥੇ ਸਗਨ ਪਾਉਣ ਲੱਗ ਗਏ ਨੇ ਤੇ ਜੀਤੇ ਦਾ ਕੁਛ ਨਹੀਂ ਪਤਾ, ਪਤਾ ਨਹੀਂ ਕਿੱਥੇ ਨੇ ਕਿੱਥੇ ਨਹੀਂ।
ਹਾਂਜੀ, ਸਾਹਮਣੇ ਦੇਖਿਓ ਤੁਸੀਂ, ਥੋੜਾ ਨਾਲ ਹੋ।
ਵੇਖ ਕੇ ਆਵਾਂ ਇਹਨਾਂ ਨੂੰ।
ਜੀਤੇ ਓਏ, ਯਾਰ ਤੂੰ ਘਰ ਦਾ ਮੇਨ ਬੰਦਾ ਵਾ, ਤੂੰ ਉੱਥੇ ਕੀ ਕਰ ਰਿਹਾ? ਤੂੰ ਅੰਦਰ ਜਾ। ਹਾਂ।
ਉਹ ਮੇਰੇ ਸਾਲੇ ਦਾ ਵਿਆਹ ਆ।
ਹਾਂ।
ਉਹਨਾਂ ਨੂੰ ਲੋੜ ਹੋਊਗੀ ਨਾ, ਆਪ ਲੈ ਕੇ ਜਾਣਗੇ ਜੱਟ ਨੂੰ। ਜੱਟ ਨਹੀਂ ਜਾਂਦਾ ਏਦਾਂ। ਉਹ ਤੂੰ ਪੈਗ ਲਾ ਪੈਗ।
ਉਹ ਤੇ ਗੱਲ ਫਿਰ ਹੈ ਹੀ ਆ, ਟੋਰ ਤੇ ਜੀਜੇ ਦੀ ਹੁੰਦੀ ਆ ਵਿਆਹ 'ਚ।
ਉਹ ਤੂੰ ਪੈਗ ਲਾ, ਹੋਰ ਚਾਹੀਦਾ ਕੁਛ ਹੋਰ ਆ ਜਾਊਗਾ।
ਨਹੀਂ।
ਠੀਕ ਹੈ।
ਆਇਓ, ਇਹਨਾਂ ਨੂੰ ਮੈਂ ਉਧਰ ਲੱਭ ਲੱਭ ਕੇ ਥੱਕ ਗਈ ਆ ਤੇ ਆਹ ਵੇਖ ਇੱਥੇ ਕਿਹੜੇ ਕੰਮਾਂ 'ਚ ਲੱਗੇ ਨੇ। ਨਹੀਂ, ਤੁਸੀਂ ਇੱਥੇ ਕੀ ਕਰਨ ਡਏ ਹੋ? ਤੁਹਾਨੂੰ ਮੈਂ ਉੱਥੋਂ ਆਈ ਆ ਸਗਨ ਵਾਲੀ ਜਗ੍ਹਾ ਤੋਂ ਲੱਭਦੀ ਲੱਭਦੀ। ਜਦੋਂ ਦੇ ਲਾਵਾਂ ਫੇਰਿਆਂ ਤੋਂ ਆਏ ਆ ਨਾ, ਉਦੋਂ ਦੇ ਤੁਸੀਂ ਇੱਥੇ ਲੱਗੇ ਹੋ। ਤੁਹਾਨੂੰ ਨਹੀਂ ਪਤਾ ਲੱਗਣ ਡਿਆ ਉੱਥੇ ਸਾਰੇ ਪ੍ਰਾਹੁਣੇ ਤੁਹਾਨੂੰ ਲੱਭਣ ਡੇ, ਉੱਥੇ ਜਾਣਾ?
ਉਹ ਤੁਸੀਂ ਜਾਓ ਅੰਦਰ, ਮੈਂ ਆ ਗਿਆ। ਉਹ ਜਿਹੜਾ ਯਾਰ ਦੋਸਤਾਂ ਕੋਲ ਖਲੋ ਗਿਆ ਮੈਂ।
ਨਹੀਂ, ਜਾਓ ਅੰਦਰ ਵਾਲੀ ਕਿਹੜੀ ਗੱਲ ਆ? ਤੁਸੀਂ ਬੇਇੱਜ਼ਤੀ ਕਰਾਉਣ ਡੇ ਹੋ ਇੱਥੇ ਮੇਰੀ। ਉਹ ਜਵਾਈਆਂ ਵਾਲੀ ਗੱਲ ਕਰਨ ਡੇ ਹੋ ਨਾ ਫੇਰ। ਚਲੋ, ਉੱਥੇ ਸਾਰੇ ਢੀਕਣ ਡੇ ਨੇ।
ਚਲੋ ਮੈਂ
ਚਲੋ, ਮੈਂ ਆਇਆ ਨਹੀਂ, ਮੇਰੇ ਨਾਲ ਹੀ ਤੁਰੋ।
ਚਲੋ।
ਹੁਣ ਪੀਵੀ ਜਾਣੀ ਤੁਸੀਂ ਇੱਥੇ? ਚੱਜ
ਉਹ ਗੱਡੀ ਬੰਦ ਕਰਦੀ ਓਏ।
ਚੱਜ ਨਾਲ ਤੁਰੋ ਹੁਣ, ਸਹੀ ਸਹੀ ਉਧਰ ਹੋ ਕੇ।
ਵੇਖ ਲਈ ਜੀਜੇ ਦੀ ਟੋਰ।
ਉਹ ਮੈਂ ਤਾਈਓ ਵਿਆਹ ਨਹੀਂ ਕਰਵਾਉਣ ਡਿਆ।
ਸਹੀ ਆ।
ਚੱਲ ਚੱਲੀਏ, ਵੇਖੀ ਕੀ ਬਣਦਾ ਅੰਦਰ।
ਆ ਪੈਗ ਲਾ ਲੈਂਦੇ।
ਚਲੋ।
ਨਹੀਂ, ਉੱਥੇ ਸਾਰੇ ਸਗਨ ਪਾਉਣ ਲੱਗ ਗਏ ਹੋਣੇ ਤੇ ਜੇ ਜਾਣਾ ਸੀ ਮੈਨੂੰ ਦੱਸ ਕੇ ਜਾਂਦੇ।
ਉਹ ਚੱਲ ਜਾਂਦੇ ਆ, ਕੀ ਹੋ ਗਿਆ?
ਆ ਹੁਣ ਐਨਕਾਂ ਜੀਆਂ ਲਾ ਲਓ, ਅੱਖਾਂ ਵੇਖੋ ਕਿੱਦਾਂ ਚੜੀਆਂ ਪਈਆਂ ਨੇ।
ਚੜੀਆਂ।
ਲਾਓ ਛੇਤੀ।
ਚੱਲ।
ਚਲੋ, ਚੱਜ ਨਾਲ ਚੱਲੋ, ਹੁਣ ਬੇਇੱਜ਼ਤੀ ਕਰਾਉਣੀ ਜੇ।
ਉਹ ਆਇਆ ਚੁੱਪ ਕਰਕੇ, ਜਿੱਦਾਂ ਮੈਂ ਜਾਂਦਾ ਚੁੱਪ ਕਰ।
ਚੁੱਪ ਕਰਕੇ ਕੀ, ਕਿੱਦਾਂ ਤੁਰਨ ਡਏ ਹੋ?
ਵੀ ਟਿੰਕੂ, ਆਏ ਫਿਰ ਰੋਟੀ ਖਾ ਲਾ।
ਤਾਈ ਜੀ, ਕੋਈ ਸਬਜ਼ੀ ਆ ਤੇ ਦੇ ਦਿਓ।
ਲੱਗੇ ਤੇਰੇ ਲਈ ਕੜਾਈ ਪਨੀਰ ਬਣਾਉਣ, ਖਾ ਲਾ ਚੁੱਪ ਕਰਕੇ ਜਿਹੜੀਆਂ ਮਿਲਦੀਆਂ ਹੁਣ। ਨਖਰੇ ਕਰਦਾ।
ਕੀ ਕਰਨ ਡਿਆ ਸੀ? ਇੰਨੇ ਚਿਰ ਦਾ ਆਇਆ ਕਿਉਂ ਨਹੀਂ ਇੱਥੇ?
ਉੱਥੇ ਬੈਠਾ ਹੈ ਹਵੇਲੀ, ਕਰਨਾ ਹੀ ਇਹਨੇ।
ਵੇ ਹੌਸਲੇ ਨਾਲ ਖਾ ਲਾ। ਹਾਂ, ਮਗਰ ਪਿਆ ਕੋਈ? ਦਿੰਨੀ ਤੈਨੂੰ ਲਿਆ ਕੇ ਪਾਣੀ ਮੈਂ।
ਉਹ ਬਹਿ ਜਾ ਤੂੰ, ਆਪੇ ਉੱਥੇ ਪੀ ਆਉਂਦਾ ਟੂਟੀ ਤੋਂ ਪਾਣੀ ਲਿਆਉਣਾ ਤੂੰ।
ਲੈ ਆਉਂਦੋ ਹਾਂ ਪਾਣੀ।
ਹੌਸਲੇ ਨਾਲ ਹੀ ਖਾਧੀ ਜਾਂਦੀ ਇਹਦੇ ਕੋਲ। ਬਹਿ ਰਮਾਨ।
ਜੇ ਏਦਾਂ ਦਾ ਨਾ ਕਰਾਂਗੇ, ਕਿੰਨਾ ਚਿਰ ਸਾਡੇ ਕੋਲ ਟਿਕਿਆ ਰਹੂਗਾ?
ਉਹ ਕਿਤੇ ਨਹੀਂ ਜਾਂਦਾ, ਠੀਕ ਆ? ਸਾਰਿਆਂ ਨੂੰ ਅਲੱਗ ਅਲੱਗ ਪਤਾ ਮੇਰਾ, ਕਿਸੇ ਨੇ ਗੱਲ ਨਹੀਂ ਕਰਨੀ।
ਉਹ ਤਾਂ ਮੈਨੂੰ ਪਤਾ ਹੀ ਆ, ਤੁਹਾਡੇ ਡਰ ਕਰਕੇ ਟਿਕਿਆ ਆ, ਨਹੀਂ ਤੇ ਇਹ ਵੇਲੇ ਨੂੰ ਨਾ ਕਿਸੇ ਨਾ ਕਿਸੇ ਨੇ ਛੁਡਾ ਕੇ ਲੈ ਜਾਣਾ ਸੀ।
ਜੇ ਡਰ ਬਣਿਆ ਵਾ ਨਾ ਤੇ ਬਣਿਆ ਹੀ ਰਹਿਣ ਦੇ, ਬਹੁਤੀ ਹਮਾਇਤੀ ਨਾ ਬਣਿਆ ਕਰ ਉਹਦੀ।
ਚੱਲ ਕਰੋ ਆਪਣੀਆਂ ਮਰਜ਼ੀਆਂ, ਜੋ ਤੁਹਾਨੂੰ ਚੰਗਾ ਲੱਗਦਾ ਨਾ ਉਹੋ ਹੀ ਕਰੋ। ਨਾਲੇ ਗੱਲ ਸੁਣੋ ਮੇਰੀ, ਜਸ਼ਨ ਦਾ ਫੋਨ ਆਇਆ ਸੀ ਬਾਹਰੋਂ।
ਕੀ ਕਹਿੰਦਾ ਉਹ?
ਕਹਿਣ ਡਿਆ ਵੀ 2 ਲੱਖ ਰੁਪਈਆ ਚਾਹੀਦਾ ਆ, ਪਾਪਾ ਨੂੰ ਕਿਹਾ ਮੈਨੂੰ ਪਾ ਦੇਣ, ਮੈਂ ਫੀਸ ਤਾਰਨੀ ਆ।
ਉਹ ਸਵੇਰੇ ਜਾ ਕੇ ਟਰਾਂਸਫਰ ਕਰ ਆਉਂਦਾ ਵਾ। ਨਾਲੇ ਉਹਨੂੰ ਪੁੱਛਣਾ ਸੀ, ਕੰਮ ਕਰ ਨਹੀਂ ਮਿਲਿਆ ਕੋਈ?
ਉਹ ਕੰਮ ਕਾਰ ਨਹੀਂ ਮਿਲਿਆ ਤਾਂ ਹੀ ਤੇ ਪੈਸੇ ਮੰਗਾਉਣ ਡਿਆ ਆ।
ਉਹ ਚੱਲ ਕੋਈ ਨਹੀਂ, ਕਰ ਦਿੰਦੇ ਟਰਾਂਸਫਰ।
ਨਾਲੇ ਉਹ ਕਹਿਣ ਡਿਆ ਸੀ ਵੀ ਮੰਮਾ ਬਾਹਰ ਵੀ ਨਾ ਕੰਮ ਕਾਰ ਇਦਾਂ ਹੀ ਆ, ਘੱਟ ਹੀ ਮਿਲਣ ਡਿਆ ਆ, ਤਾਂ ਹੀ ਤਾਂ ਉਹਨੇ ਫੋਨ ਕੀਤਾ ਫੀਸ ਲਈ।
ਉਹ ਕੋਈ ਨਾ, ਕਰ ਦਾਂਗੇ। ਉਹਨੂੰ ਕਹਿ ਦੀ ਟੈਨਸ਼ਨ ਨਾ ਲਵੇ।
ਹੋਵੇ ਜੇ ਹਮ ਸਫਰ ਚੰਗਾ ਤਾਂ ਜ਼ਿੰਦਗੀ ਜੀਣ ਦਾ ਮਜ਼ਾ ਏ। ਜੇ ਦਿਲ ਨਾਲ ਦਿਲ ਨਾ ਮਿਲੇ ਤਾਂ ਇਹ ਸਭ ਤੋਂ ਵੱਡੀ ਸਜ਼ਾ ਏ। ਹਾਂ ਹਾਂ ਹਾਂ।
ਮੰਮੀ, ਮੈਂ ਤੈਨੂੰ ਕਹਿਣ ਵੀ ਡਈ ਆ ਨਾ, ਆ ਵੇਖ ਲੈ ਫੇਰ ਇਹਨੂੰ ਉਦਾਂ ਹੀ ਹੋਣ ਡਿਆ ਵਾ। ਹੁਣ ਬਾਰ-ਬਾਰ ਹੀ ਇਹਨੂੰ ਭੁੱਖ ਨਾ ਹੋਈ ਜਾਂਦਾ ਵਾ, ਪਰ ਤੂੰ ਮੇਰੀ ਗੱਲ ਨਹੀਂ ਮੰਨਣ ਡਈ।
ਚੱਲ ਚੁੱਪ ਕਰ, ਐਵੇਂ ਨਾ ਬੋਲੀ ਜਾ।
ਲੈ, ਜਦੋਂ ਮੈਂ ਤੈਨੂੰ ਕਹਿੰਨੀ ਉਦੋਂ ਕਹਿ ਦਿੰਨੀ ਚੁੱਪ ਕਰ।
ਸਿੰਮੀ, ਤੂੰ ਤੇ ਮੈਨੂੰ ਐਵੇਂ ਵਹਿਮ ਪਾਈ ਜਾਨੀ ਆ। ਕਿਸੇ ਵੇਲੇ ਗਰਮੀ ਗੁਰਮੀ ਨਾਲ ਵੀ ਹੋ ਹੀ ਜਾਂਦਾ ਬੰਦੇ ਨੂੰ ਕੁਛ।
ਮੰਮੀ, ਤੂੰ ਮੰਨ ਭਾਵੇਂ ਨਾ ਮੰਨ, ਇਹਨੂੰ ਕੋਈ ਬਾਹਰਲੀ ਕਸਰ ਹੈਗੀ ਆ, ਇਹਦੇ 'ਚ ਨਾ ਕੋਈ ਆਤਮਾ ਊਤਮਾ ਆਉਂਦੀ ਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਤੁਸੀਂ ਵੇਖਿਆ ਜੀ ਪਹਿਲਾ ਐਪੀਸੋਡ ਸਾਡੀ ਨਵੀਂ ਵੈਬ ਸੀਰੀਜ਼ ਪੁਨਰਜਨਮ ਦਾ, ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਇਆ ਹੋਵੇਗਾ। ਤੇ ਕਮੈਂਟ ਕਰਕੇ ਆਪਣੇ ਰਿਵਿਊ ਜ਼ਰੂਰ ਦਿਓ ਕਿ ਤੁਹਾਨੂੰ ਐਪੀਸੋਡ ਕਿੱਦਾਂ ਦਾ ਲੱਗਾ ਆ, ਤੇ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਲਾਈਕ ਵੀ ਜ਼ਰੂਰ ਕਰਿਓ। ਤੇ ਪਿਛਲੀ ਵੀਡੀਓ lavaan fere ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕੀਤਾ, ਤੁਹਾਡੇ ਸਾਰਿਆਂ ਦੇ ਪਿਆਰ ਸਦਕਾ ਉਹਦੇ 100 ਐਪੀਸੋਡ ਵੀ ਕੰਪਲੀਟ ਕਰ ਲਏ। ਇਹ ਸਾਡੀ ਪਹਿਲੀ ਵੈਬ ਸੀਰੀਜ਼ ਸੀਗੀ, ਮੈਂ ਪਹਿਲਾਂ ਵੀ ਦੱਸਿਆ। ਤੇ ਬਾਕੀ ਇਸ ਨੂੰ ਵੀ ਤੁਸੀਂ ਇਦਾਂ ਹੀ ਪਿਆਰ ਦੇਣਾ ਆ, ਤੇ ਇਦਾਂ ਹੀ ਤੁਹਾਡੇ ਵਾਸਤੇ ਹੋਰ ਵੀ ਨਵੀਆਂ ਨਵੀਆਂ ਵੈਬ ਸੀਰੀਜ਼ ਲੈ ਕੇ ਆਉਂਦੇ। ਇੱਕ ਜਿਹੜਾ ਦੂਸਰਾ ਚੈਨਲ ਆ ਤਾਜ ਫਿਲਮਿੰਗ, ਉਹਦੇ ਤੇ ਵੀ ਆਪਣੀ ਨਵੀਂ ਵੈਬ ਸੀਰੀਜ਼ ਸਟਾਰਟ ਹੋਈ ਆ ਸਾਂਝਾ ਘਰ ਵਾਲਾ, ਉਹ ਵੀ ਜਾ ਕੇ ਜ਼ਰੂਰ ਦੇਖਿਓ, ਬਹੁਤ ਹੀ ਇੰਟਰਸਟਿੰਗ ਸਟੋਰੀ ਆ। ਉਹਦੇ ਵਿੱਚ ਵੀ ਆਪਾਂ ਇਹੋ ਦੇਖਣਾ ਹੈ ਕਿ ਸਟੋਰੀ ਦਾ ਨਾਮ ਸਾਂਝਾ ਘਰ ਵਾਲਾ ਕਿਉਂ ਰੱਖਿਆ ਵਾ। ਤੇ ਪੁਨਰਜਨਮ ਵਿੱਚ ਵੀ ਆਪਾਂ ਅੱਗੇ ਜਾ ਕੇ ਦੇਖਾਂਗੇ ਕਿ ਸੰਦੀਪ ਨੂੰ ਜਿਹੜਾ ਹੁਣ ਤੁਸੀਂ ਦੇਖਿਆ ਹੈ ਕਿ ਜਿੱਦਾਂ ਝਟਕਾ ਜਿਹਾ ਲੱਗ ਜਾਂਦਾ ਵਾ, ਉਹ ਕਿਉਂ ਲੱਗਦਾ ਵਾ, ਹੈ ਨਾ, ਤੇ ਕੀ ਅੱਗੇ ਜਾ ਕੇ ਹੋਊਗਾ, ਪੁਨਰਜਨਮ ਕਿਹਦਾ ਹੁੰਦਾ ਆ, ਤੇ ਉਹ ਸਾਰੀਆਂ ਚੀਜ਼ਾਂ ਅੱਗੇ ਜਾ ਕੇ ਆਪਾਂ ਦੇਖਾਂਗੇ। ਤੇ ਜਿਹੜਾ ਤਾਏ ਵਾਲਾ ਤੁਸੀਂ ਦੇਖਿਆ ਵਾ, ਤੇ ਤਾਏ ਦਾ ਜਿਹੜੇ ਘਰ ਮੁੰਡਾ ਰਹਿੰਦਾ ਵਾ ਉਹ ਕੌਣ ਆ, ਉਹ ਤਾਏ ਦਾ ਮੁੰਡਾ ਵਾ ਜਾਂ ਹੈ ਨਾ, ਕੀ ਚੱਕਰ ਆ, ਕਿੱਦਾਂ ਵਾ, ਕੀ ਸਾਰਾ ਕੁਛ ਆ। ਉਸ ਬਹੁਤ ਸਾਰੀਆਂ ਕੰਡੀਸ਼ਨਾਂ ਜਿਹੜੀਆਂ ਆਪਾਂ ਅੱਗੇ ਜਾ ਕੇ ਸਾਰੀਆਂ ਹੌਲੀ ਹੌਲੀ ਸੁਲਝਾਵਾਂਗੇ। ਤੁਹਾਨੂੰ ਜਿੱਦਾਂ ਜਿੱਦਾਂ ਮਤਲਬ ਅਗਲੇ ਅਗਲੇ ਐਪੀਸੋਡ ਦੇਖੀ ਜਾਓਗੇ ਨਾ, ਕਿਉਂਕਿ ਤੁਹਾਨੂੰ ਵੀ ਪਤਾ ਆ, ਜਿੱਦਾਂ lavaan fere ਵਿੱਚ ਵੀ ਮੈਂ ਕਿਹਾ ਸੀਗਾ ਕਿ 5-7 ਐਪੀਸੋਡ ਦੇ ਸਿਰਫ ਕਹਾਣੀ ਦੀ ਭੂਮਿਕਾ ਬੰਨਣ ਨੂੰ ਲੱਗ ਜਾਂਦੇ ਆ, ਕਿ ਜਦੋਂ ਸਾਰੇ ਕਰੈਕਟਰਾਂ ਦਾ ਪਤਾ ਲੱਗਦਾ ਵੀ ਆਹ ਬੰਦਾ ਆਹ ਵਾ, ਆਹ ਬੰਦਾ ਆਹ ਆ, ਕਹਾਣੀ ਵਿੱਚ ਆਹ ਚੱਲਦਾ ਪਿਆ ਵਾ। ਇਸ ਕਰਕੇ 5-6 ਐਪੀਸੋਡ ਲੰਘ ਲੈਣ ਦਿਓ, ਫਿਰ ਜਦੋਂ ਤੁਹਾਨੂੰ ਸਟੋਰੀ ਦੀ ਸਮਝ ਲੱਗ ਗਈ ਨਾ ਥੋੜ੍ਹੀ ਜਿਹੀ ਵੀ ਆਹ ਚੀਜ਼ਾਂ ਬਣਨ ਡੀਆਂ ਇਹਦੇ ਵਿੱਚ, ਫਿਰ ਤੁਹਾਨੂੰ ਦੇਖਣ ਦਾ ਬਹੁਤ ਜ਼ਿਆਦਾ ਮਜ਼ਾ ਆਊਗਾ। ਇਸ ਕਰਕੇ ਮਿਸ ਨਾ ਕਰਿਓ। ਪੁਨਰਜਨਮ ਦਾ ਜਿਹੜਾ ਦੂਜਾ ਐਪੀਸੋਡ ਆ, ਉਹ ਹੁਣ ਪਰਸੋਂ ਨੂੰ ਆਊਗਾ, ਸਵੇਰੇ 10 ਵਜੇ ਦੀ ਟਾਈਮਿੰਗ ਆ। ਸਾਡੀ ਜਿਹੜੀ ਸਟੋਰੀ ਆ, ਜਿੱਦਾਂ ਕਈ ਜਣੇ ਪੁੱਛਦੇ ਰਹਿੰਦੇ ਕਿ ਭਾਜੀ ਤੁਸੀਂ ਸਟੋਰੀ ਰੈਗੂਲਰ ਨਹੀਂ ਪਾਉਂਦੇ। ਰੈਗੂਲਰ ਯਾਰ ਸਾਡਾ ਫਿਕਸ ਟਾਈਮ ਆ, ਸਵੇਰੇ 10 ਵਜੇ ਐਪੀਸੋਡ ਆਉਂਦਾ ਆ, ਇੱਕ ਦਿਨ ਛੱਡ ਕੇ। ਜਿੱਦਾਂ ਅੱਜ ਐਪੀਸੋਡ ਪਿਆ ਆ ਤੇ ਇੱਕ ਦਿਨ ਨਾ ਦੇਖਿਆ ਕਰੋ, ਫਿਰ ਉਸ ਤੋਂ ਅਗਲੇ ਦਿਨ ਆਪਣੇ ਆਪ ਹੀ ਸਵੇਰੇ 10 ਵਜੇ ਐਪੀਸੋਡ ਆਇਆ ਕਰੂਗਾ YouTube ਤੇ BEING SIKH ਤੇ। ਚੰਗਾ ਜੀ, ਫਿਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਆਪਣਾ ਖਿਆਲ ਰੱਖਿਓ।